ਉਹ ਮੈਂ ਜਦੋਂ ਬੇਲ ਦੇ ਵਿੱਚ ਜਿਹੜਾ ਬੋਗਨ ਬੇਲ ਜਿਹੜੀ ਹੈ ਕੰਡਿਆਂ ਵਾਲੀ, ਉਹਦੇ ਵਿੱਚ ਮੈਂ ਬੈਠਾ ਹੋਇਆ ਸੀਗਾ ਕਨੋਪੀ ਦੇ ਉੱਤੇ। ਇੱਕ ਛੱਤ ਸੀਗੀ ਦਸ ਫੁੱਟ ਦੀ ਕੰਕਰੀਟ ਦੀ, ਉਹਦੇ ਤੇ ਬੇਲ ਚੜ੍ਹੀ ਸੀ, ਬੇਲ ਦੇ ਵਿੱਚ ਮੈਂ ਬੈਠਾ ਹੋਇਆ ਸੀ। ਤਾਂ ਉਹ ਬੇਲ ਦੇ ਵਿੱਚੋਂ ਝੋਪੜੀ ਜਿਹੀ ਬਣਾ ਕੇ ਮੈਂ ਬੈਠਾ, ਇਸ ਕਰਕੇ ਉਹਨਾਂ ਨੂੰ ਛੱਤ ਤੋਂ ਵੀ ਦਿਖਾਈ ਨਹੀਂ ਦੇ ਰਿਹਾ ਸੀਗਾ ਵੀ ਕੋਈ ਥੱਲੇ ਬੰਦਾ ਬੈਠਾ ਹੋਇਆ ਇਹਦੇ। ਔਰ ਜਿਹੜਾ ਮੂਹਰੇ ਬਬੀਹੇ ਦੇ ਆਲ੍ਹਣੇ ਦੀ ਤਰ੍ਹਾਂ ਮੈਂ ਉਹਦਾ ਜਿਹੜਾ ਮੋਰਚਾ ਬੰਦੀ ਜਿਹੜੀ ਬਣਾਈ ਹੋਈ ਸੀ, ਉਹਨੂੰ ਮੈਨੇ ਮੂੰਹ ਉਹਦਾ ਰੁਮਾਲ ਨਾਲ ਪੱਤੇ ਸਿਲਾਈ ਕਰਕੇ ਉਹਦੇ ਮੂੰਹ ਬੰਦ ਕੀਤਾ ਹੋਇਆ ਸੀ, ਤਾਂ ਕਿ ਉਹਨਾਂ ਨੂੰ ਕੋਈ ਸ਼ੱਕ ਨਾ ਹੋ ਜਾਏ ਕਿ ਬੇਲ ਦੀ ਕੰਟੀਨਿਊਟੀ ਕਿਸ ਤਰ੍ਹਾਂ ਜਿਹੜੀ ਡਿਸਟਰਬ ਹੋ ਰਹੀ ਆ।
ਯਾਨੀ ਜਿਹੜੀ ਪਿਸਟਲ ਦੀ ਨਾਲੀ ਸੀ, ਤੁਸੀਂ ਉਹ ਵਿੱਚ ਦੀ ਉਹਦੇ ਕੱਢੀ ਹੋਈ ਸੀ?
ਸੋ ਉਸ ਹਾਂਜੀ ਹਾਂਜੀ ਉਹਦੇ ਵਿੱਚੋਂ ਕੱਢੀ ਸੀ, ਉਹ ਫਾਇਰ ਕਰਕੇ ਮੈਂ ਉਹ ਅੰਦਰ ਕਰ ਲਈ। ਸੋ ਇਸ ਕਰਕੇ ਉਹਨਾਂ ਨੂੰ ਕੋਈ ਪਤਾ ਨਹੀਂ ਲੱਗਿਆ ਇਸ ਗੱਲ ਦਾ। ਤਾਂ ਉਹ ਜਿਹੜੀ ਉਹ ਉਸ ਵੇਲੇ ਜਨਤਾ ਦੇ ਵਿਚਾਲੇ ਖੜਾ ਹੋਇਆ ਸੀਗਾ, ਉਹ ਜਿਹੜੇ ਬੀਬੀ ਜਿਹੜੇ ਸੀਗੇ, ਉਹ ਉਹਦੇ ਹੱਥ ਤੇ ਗੋਲੀ ਰੱਖੀ ਸੀ ਤੇ ਉਹ ਅੰਦਾਜ਼ਾ ਜਿਹਾ ਲਗਾ ਰਹੇ ਸੀ ਕੁਛ ਵੀ ਇੱਧਰੋਂ ਗੋਲੀ ਆਈ ਹੈ। ਮੈਂ ਫਿਰ ਦੇਖਿਆ ਜਦੋਂ ਨਿਸ਼ਾਨਾ ਉਹਨੂੰ ਬਣਾ ਕੇ ਸਿਰ ਦਾ ਮੈਂ ਦੁਬਾਰਾ ਫਾਇਰ ਕੀਤਾ। ਪਰ ਇਹ ਪਰਮਾਤਮਾ ਦੀ ਇਹ ਵੀ ਕੋਈ ਬਹੁਤ ਬੜਾ ਕਰਿਸ਼ਮਾ ਲਾ ਲਓ ਕਿ ਸੌ ਬੰਦਿਆਂ ਦੇ ਵਿਚਾਲੇ ਬੰਦੇ ਦੇ ਖੜੇ ਜਦੋਂ ਮੈਂ ਗੋਲੀ ਚਲਾਈ, ਉਹ ਪ੍ਰੋਜੈਕਟਾਈਲ ਦੇ ਤੌਰ ਤੇ ਮੂਵ ਕਰਦੀ ਹੋਈ ਧਰਤੀ ਤੇ ਜਾ ਕੇ ਟਕਰਾਉਂਦੀ ਹੈ, ਸਾਰੇ ਬੰਦਿਆਂ ਨੂੰ ਬਚ ਜਾਂਦੀ ਹੈ ਬਚਾ ਕੇ, ਤਾਂ ਉਹ ਫਿਰ ਵੀ ਗੋਲੀ ਕਿਸੇ ਨੂੰ ਟੱਚ ਨਹੀਂ ਕਰਦੀ। ਤਾਂ ਮੈਂ ਤੀਜੀ ਗੋਲੀ ਫਟਾਫਟ ਆਪਣੇ ਮਾਰਨ ਵਾਸਤੇ ਭਰਦਾ, ਜਦੋਂ ਮੈਂ ਇਹਨਾਂ ਨੂੰ ਦੇਖਦਾ ਕਿ ਰਾਜੀਵ ਗਾਂਧੀ ਫਿਰ ਦੌੜਿਆ ਜਾਂਦਾ। ਮੈਂ ਸੋਚਿਆ ਆਪਣੇ ਬਾਅਦ ਚ ਮਾਰਾਂਗਾ, ਪਹਿਲਾਂ ਮੈਂ ਰਾਜੀਵ ਗਾਂਧੀ ਵੱਲ ਫਾਇਰ ਕਰਾਂ। ਸੋ ਤੀਸਰੀ ਗੋਲੀ ਵੀ ਮੈਨੇ ਫਟਾਫਟ ਉਹਦੇ ਵੱਲ ਕਰ ਦਿੱਤੀ ਜਿਹੜੀ ਰਾਜੀਵ ਗਾਂਧੀ ਵੱਲ।
ਮਤਲਬ ਤੁਸੀਂ ਇਹ ਤਿਆਰੀ ਕਰਕੇ ਗਏ ਸੀ ਕਿ ਵੀ ਜੇ ਰਾਜੀਵ ਗਾਂਧੀ ਦੇ ਗੋਲੀ ਲੱਗਦੀ ਹੈ ਤਾਂ ਤੁਸੀਂ ਆਪਣੇ ਆਪ ਨੂੰ ਵੀ ਖਤਮ ਕਰ ਲਓਗੇ।
ਯੈਸ, ਆਪਣੇ ਆਪ ਨੂੰ ਖਤਮ ਕਰਨਾ ਹੀ ਕਰਨਾ ਮੈਂ ਤਿਆਰ ਹੋ ਕੇ ਗਏ।
ਤੁਸੀਂ ਤਿਆਰ ਹੋ ਕੇ ਗਏ ਸੀ ਇਸ ਚੀਜ਼ ਵਾਸਤੇ ਮੈਂ ਰਾਜੀਵ ਗਾਂਧੀ ਨੂੰ ਮਰਨਾ ਤੇ ਨਾਲ ਆਪ ਨੂੰ ਵੀ ਮਾਰ ਲੈਣਾ।
ਆਪ ਹੀ ਮਰ ਆਪ ਹੀ ਆਪ ਹੀ ਮਰਨਾ ਹੀ ਮਰਨਾ।